ਇਹ ਮਸਾਲਾ ਨਹੀਂ, ਇਹ ਤਾਂ ਦਵਾਈ ਬਣ ਗਈ। ਇਹ ਹੋਰ ਪੱਕਣਾ ਚਾਹੀਦਾ ਜੇ। ਬਹੁਤ ਫਾਇਦੇਮੰਦ ਆ, ਨੁਕਸਾਨ ਇਹਦਾ ਕੋਈ ਨਹੀਂ। ਗਰੇਵੀ ਬਣਾਉਣ ਲੱਗੇ ਆਪਾਂ ਨੇ ਕਿਹੜੀ ਚੀਜ਼ ਕਦੋਂ ਪਾਉਣੀ ਆ, ਉਹ ਦੇਖਣ ਲਈ ਵੀਡੀਓ ਤੇ ਬਣੇ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਆ ਜੀ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਭੈਣਾਂ ਭਰਾਵਾਂ ਵਾਸਤੇ, ਬਜ਼ੁਰਗਾਂ ਵਾਸਤੇ ਆਪਣੀ ਕੁਕਿੰਗ ਲੈ ਕੇ। ਕੱਚੀ ਹਲਦੀ ਦੀ ਗਰੇਵੀ ਆਪਾਂ ਨੂੰ ਪਤਾ ਹੀ ਆ ਕਿ ਕੱਚੀ ਹਲਦੀ ਆ ਜਿਹੜੀ ਆਪਣੇ ਵਾਸਤੇ, ਆਪਣੇ ਸਰੀਰ ਵਾਸਤੇ ਕਿੰਨੀ ਚੰਗੀ ਆ। ਇਹਦੇ ਗੁਣ ਦੱਸਣ ਦੀ ਮੈਨੂੰ ਲੋੜ ਨਹੀਂ। ਇਹ ਆਪਣੀ ਇਮਿਊਨਿਟੀ ਵੀ ਵਧਾਉਂਦੀ ਆ, ਇੱਕ ਤਰ੍ਹਾਂ ਨਾਲ ਰੋਗ ਪ੍ਰਤੀਰੋਧਕ ਆ ਤੇ ਆਪਣਾ ਖੂਨ ਸਾਫ਼ ਕਰਦੀ ਆ। ਆ ਜਿਹੜੇ ਆਪਣੇ ਪਿੰਪਲਸ, ਫਿੰਸੀਆਂ, ਇੱਥੇ ਤੱਕ ਕਿ ਛਾਈਆਂ ਵਗੈਰਾ। ਹੁਣ ਇਹਨੂੰ ਖਾਣ ਦਾ ਢੰਗ ਆਉਣਾ ਚਾਹੀਦਾ। ਇਹਦੀ ਜਿਹੜੀ ਤਸੀਰ ਆ, ਇਹ ਗਰਮ ਹੁੰਦੀ ਆ। ਜੇ ਆਪਾਂ ਇਹਨੂੰ ਸਰਦੀਆਂ 'ਚ ਖਾਈਏ, ਆਪਾਂ ਨੂੰ ਪਤਾ ਆਪਾਂ ਪੰਜੀਰੀ ਵਗੈਰਾ ਬਣਾ ਲੈਂਦੇ ਆ, ਪਰ ਮੈਂ ਹੁਣ ਜਿਵੇਂ ਇੱਥੇ ਅਜੇ ਠੰਡ ਆ, ਆਪਣੇ ਪੰਜਾਬ ਵਿੱਚ ਤਾਂ ਹੋ ਗਈ ਨਾ ਗਰਮੀ, ਲੱਗੇ ਹੋਣੇ ਪੱਖੇ ਪੁੱਖੇ ਚੱਲਣ, ਪਰ ਕੋਈ ਗੱਲ ਨਹੀਂ। ਪਰ ਜੇ ਆਪਾਂ ਓਰੀਜਨਲ ਚੀਜ਼ ਖਾਈਏ ਤਾਂ ਇਹ ਜਿਵੇਂ ਆਪਾਂ ਹੁਣ ਸਬਜ਼ੀਆਂ ਦੀ ਤਸੀਰ ਤਾਂ ਆਪਣੀਆਂ ਦੀ ਠੰਡੀ ਗਰਮ ਆ, ਨਾਲ ਆਪਾਂ ਖੀਰੇ, ਸਲਾਦ, ਉਹ ਫਿਰ ਸਬਜ਼ੀ ਵਿੱਚ ਚੱਲ ਜਾਂਦੀ ਆ। ਇਸੇ ਕਰਕੇ ਗਰਮੀਆਂ ਵਿੱਚ ਵੀ ਮੈਂ ਐਵੇਂ ਗਰੇਵੀ ਬਣਾ ਕੇ ਰੱਖਦੀ ਆ, ਤੁਸੀਂ ਵੀ ਬਣਾ ਸਕਦੇ ਆ। ਹੁਣ ਤੁਸੀਂ ਇਹ ਮੇਰੀ ਗਰੇਵੀ ਬਣਾਉਣ ਦਾ ਢੰਗ ਦੇਖ ਲਓ। ਇਹ ਪੰਜ ਛੇ ਪਿਆਜ਼ ਲੈ ਲਏ, ਚੰਗੀ ਤਰ੍ਹਾਂ ਛਿੱਲ ਲਏ, ਧੋ ਲਏ। ਇੰਨਾ ਕੁ ਆਪਾਂ ਨੇ ਪਾ ਲੈਣਾ ਅਦਰਕ। ਆਪਾਂ ਨੇ ਬਣਾਉਣੀ ਕਿਵੇਂ ਆ, ਵੀਡੀਓ ਤੇ ਬਣੇ ਰਹੋ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਐਵੇਂ ਕਰਕੇ ਕੱਟ ਲੈਣਾ ਆਪਾਂ ਨੇ ਇਹਨੂੰ ਅਦਰਕ ਵਿੱਚ, ਇਹ ਰੇਸ਼ੇ 'ਚ ਕੱਟੇ ਜਾਂਦੇ ਆ। ਇਹ ਆਪਾਂ ਨੇ ਲੈ ਲਿਆ ਲਸਣ, ਪਿਆਜ਼ ਮੈਂ ਚੀਰ ਲਿਆ ਤੇ ਅਦਰਕ ਵੀ ਮੈਂ ਚੀਰ ਲਿਆ। ਗੈਸ ਆਪਾਂ ਨੇ ਜ਼ਿਆਦਾ ਸਲੋ ਨਹੀਂ ਰੱਖਣਾ, ਠੀਕ ਜਿਹਾ ਰੱਖਣਾ ਹਿਸਾਬ ਸਿਰ ਦਾ। ਤੇ ਆਪਾਂ ਨੇ ਇਹ ਗਰੇਵੀ ਬਣਾਉਣੀ ਆ ਸਰੋਂ ਦੇ ਤੇਲ ਵਿੱਚ। ਆਪਾਂ ਨੇ ਮਸਟਰਡ ਆਇਲ ਸਰੋਂ ਦੇ ਤੇਲ 'ਚ ਬਣਾਉਣੀ ਆ। ਪਹਿਲਾਂ ਆਪਾਂ ਨੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਇਹ 'ਚੋਂ ਕੱਢ ਲੈਣਾ ਧੂੰਆਂ। ਥੋੜਾ ਖੁੱਲਾ ਜਿਹਾ ਹੀ ਰੱਖਣਾ ਤੇਲ। ਜਦ ਆਪਾਂ ਇਦਾਂ ਗਰਮ ਕਰ ਲੈਣੇ, ਦੇਖੋ ਇਹਦਾ ਪਤਲਾ ਪਣ ਆ ਜਾਂਦਾ ਇਹਦੇ ਵਿੱਚ, ਨਹੀਂ ਇਹ ਉਂਝ ਗਾੜਾ ਹੁੰਦਾ। ਕਿਹੜੀ ਚੀਜ਼ ਪਹਿਲਾਂ ਪਾਉਣੀ ਆ, ਕਿਹੜੀ ਬਾਅਦ ਵਿੱਚ। ਗਰੇਵੀ ਬਣਾਉਣ ਲੱਗੇ ਆਪਾਂ ਨੇ ਕਿਹੜੀ ਚੀਜ਼ ਕਦੋਂ ਪਾਉਣੀ ਆ, ਉਹ ਦੇਖਣ ਲਈ ਵੀਡੀਓ ਤੇ ਬਣੇ ਰਹੋ। ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣਾ ਆਪਾਂ ਨੇ ਅਦਰਕ। ਮੈਂ ਚਲਾਇਆ ਨਹੀਂ ਹੋਇਆ, ਜਿੰਨਾ ਕੁ ਗਰਮ ਤੇਲ ਹੈਗਾ ਉਹਦੇ ਵਿੱਚ ਪਾ ਰਹੀ ਹਾਂ ਮੈਂ ਅਦਰਕ। ਤੇ ਹੁਣ ਪਾ ਲੈਣਾ ਆਪਾਂ ਨੇ ਇਹਦੇ ਵਿੱਚ ਲਸਣ। ਚੰਗੀ ਤਰ੍ਹਾਂ ਹਲਕੇ ਬਰਾਊਨ ਹੋ ਜਾਣ ਇਹ, ਸਾੜਨੇ ਵੀ ਨਹੀਂ। ਜਦੋਂ ਤੱਕ ਆਪਣੇ ਇੱਧਰ ਇਹ ਬਰਾਊਨ ਹੁੰਦੇ ਆ ਨਾ, ਉਦੋਂ ਤੱਕ ਆਪਾਂ ਨੇ ਵਿੱਚ ਵਿੱਚ ਹਿਲਾਈ ਜਾਣਾ। ਤੇ ਆਪਾਂ ਨੇ ਇੱਧਰ ਟਮਾਟਰਾਂ ਨੂੰ ਕੱਟ ਲੈਣਾ ਉਦੋਂ ਤੱਕ।
ਇੱਦਾਂ ਕੱਟ ਲੈਣੇ। ਤੇ ਇੱਧਰ ਆਪਾਂ ਨੇ ਟਮਾਟਰ ਕਰ ਲਏ ਕਟਿੰਗ ਤੇ ਪਿਆਜ਼ ਆਪਣੇ ਕੱਟੇ ਹੋਏ ਆ। ਹੁਣ ਤੁਸੀਂ ਕਹੋਗੇ ਵੀ ਹਲਦੀ ਹੁਣ ਤੱਕ ਕਿਉਂ ਨਹੀਂ ਆਈ। ਇੱਧਰ ਇਹ ਆ ਹਲਦੀ। ਹਲਦੀ ਦੀ ਮੈਂ ਵੀਡੀਓ ਨਹੀਂ ਬਣਾਈ, ਧਿਆਨ ਨਾਲ ਸੁਣਨ ਵਾਲੀ ਗੱਲ ਆ। ਇਹ ਕੱਚੀ ਹਲਦੀ ਮੈਂ ਕਿੱਦਾਂ ਬਣਾਈ ਆ, ਇਸ ਬਾਰੇ ਮੈਂ ਤੁਹਾਨੂੰ ਦੱਸਦੀ ਆ। ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਧੋ ਲਾਣੀ ਹਲਦੀ, ਫਿਰ ਉਹਨੂੰ ਛਿੱਲ ਲੈਣਾ, ਛਿੱਲ ਕੇ ਐਦਾਂ ਗੋਲ-ਗੋਲ ਕੱਟ ਲੈਣਾ। ਪਹਿਲਾਂ ਇਹਦੇ ਪੀਸ ਵੱਡੇ ਸੀ, ਫਿਰ ਜਿੰਨੀ ਹਲਦੀ ਲਈ ਆ ਉਹ ਪਾਣੀ ਵਿੱਚ ਡੁੱਬਣੀ ਚਾਹੀਦੀ ਆ, ਉਹਦੇ ਮੁਤਾਬਕ ਨਮਕ ਪਾ ਲੈਣਾ। ਉਹਨੂੰ ਚੰਗੀ ਤਰ੍ਹਾਂ ਉਬਾਲੇ ਦੇਣੇ ਆ ਹਲਦੀ ਨੂੰ। ਜਦੋਂ ਪਾਣੀ ਸੁੱਕ ਜਵੇ ਤਾਂ ਫਿਰ ਅਲੱਗ ਕਿਸੇ ਹੋਰ ਭਾਂਡੇ ਵਿੱਚ ਆਪਾਂ ਨੇ ਇਹ ਜਿਹੜਾ ਸਰ੍ਹੋਂ ਦਾ ਤੇਲ ਆ, ਮਸਟਰਡ ਆਇਲ ਵਿੱਚ ਬਣਾਈ ਹੋਈ ਆ, ਉਹ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਹਨੂੰ ਠੰਡਾ ਕਰਕੇ, ਹਲਕਾ ਠੰਡਾ ਕਰਕੇ ਫਿਰ ਇਹਦੇ ਪੀਸ ਆ ਜਿਹੜੇ ਇਹ ਕੱਟੇ ਹੋਏ ਉਸ ਤੇਲ ਦੇ ਵਿੱਚ ਪਾਉਣੇ ਆ। ਫਿਰ ਇਹ ਪੀਸ ਆ ਜਿਹੜੇ ਜਿਵੇਂ ਜਿਵੇਂ ਭੁੱਜਦੀ ਆ ਨਾ ਇਹ ਹਲਦੀ, ਇਹ ਛੋਟੇ ਹੋ ਜਾਂਦੇ ਆ, ਤਾਂ ਫਿਰ ਇਹ ਐਦਾਂ ਦੀ ਕੰਡੀਸ਼ਨ ਵਿੱਚ ਆ ਜਾਂਦੇ ਆ। ਇਹ ਦੇਖੋ, ਹੁਣ ਇਹਨੂੰ ਆਪਾਂ ਨੇ ਕਿੱਦਾਂ ਪੀਸਣਾ ਤੇ ਕਿੱਦਾਂ ਬਣਨੀ ਹੈ ਇਹ ਗਰੇਵੀ, ਤੁਸੀਂ ਵੀਡੀਓ ਤੇ ਬਣੇ ਰਹਿਣਾ। ਮੈਂ ਪਹਿਲਾਂ ਵੀ ਗਰੇਵੀ ਬਣਾ ਚੁੱਕੀ ਆ, ਮੈਂ ਕਿਹਾ ਚਲੋ ਹੁਣ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ, ਉਹ ਮੈਂ ਤੁਹਾਨੂੰ ਬਣਾਈ ਵੀ ਦਿਖਾਉਣੀ ਆ। ਆਹ ਗਰੇਵੀ ਇਹ ਮੈਂ ਇਕੱਠੀ ਹੋ ਲਈ ਸੀ ਹਲਦੀ, ਮੈਂ ਆਹ ਦੂਜੀ ਵਾਰੀ ਲੱਗੀ ਆ ਬਣਾਉਣ। ਆਹ ਪਹਿਲਾਂ ਮੈਂ ਬਣਾ ਚੁੱਕੀ ਆ। ਇਹ ਦੇਖੋ ਤੁਸੀਂ ਲੁੱਕ, ਬਹੁਤ ਫਾਇਦੇਮੰਦ ਆ, ਨੁਕਸਾਨ ਇਹਦਾ ਕੋਈ ਨਹੀਂ। ਹਰ ਤਰ੍ਹਾਂ ਦੀ ਸਬਜ਼ੀ ਵਿੱਚ, ਸੁੱਕੀ ਸਬਜ਼ੀ ਵਿੱਚ, ਤਰੀ ਵਾਲੀ ਸਬਜ਼ੀ ਵਿੱਚ ਇਹਨੂੰ ਤੁਸੀਂ ਗਰਮੀਆਂ ਵਿੱਚ ਵਰਤੋ, ਸਰਦੀਆਂ ਵਿੱਚ ਵਰਤੋ, ਕੋਈ ਨੁਕਸਾਨ ਨਹੀਂ ਕਰਦੀ। ਇੱਧਰ ਆਪਣਾ ਲਸਣ ਆ ਜਿਹੜਾ ਤਕਰੀਬਨ ਬਣ ਗਿਆ, ਹਲਕਾ ਹਲਕਾ ਬਰਾਊਨ ਰੰਗ ਆ ਜਿਹੜਾ ਨੇ ਫੜਨਾ ਸ਼ੁਰੂ ਕਰਤਾ। ਕੱਟਿਆ ਹੋਇਆ ਪਿਆਜ਼ ਹੈ, ਇਹਨੂੰ ਆਪਾਂ ਨੇ ਬਰਾਊਨ ਕਰਨਾ ਹੈ, ਕੱਚਾ ਨਹੀਂ ਰੱਖਣਾ ਇਹਨੂੰ। ਇੰਨਾ ਬਰਾਊਨ ਕਰ ਲੈਣਾ ਆਪਾਂ ਨੇ। ਪਰ ਇਹਦੇ ਵਿੱਚ ਆਪਾਂ ਨੇ ਹੁਣ ਟਮਾਟਰ ਨਹੀਂ ਪਾਉਣੇ। ਇਹਨੂੰ ਟਮਾਟਰਾਂ ਨੂੰ ਕਿਵੇਂ ਪਾਉਣਾ ਹੈ, ਬਸ ਇਹਨੂੰ ਪਹਿਲਾਂ ਠੰਡਾ ਕਰਨਾ ਹੈ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਤੱਕ ਇਹ ਸਾਰਾ ਠੰਡਾ ਹੁੰਦਾ ਉਦੋਂ ਤੱਕ ਆਪਾਂ ਨੇ ਕੀ ਕਰਨਾ ਹੈ, ਇਹ ਜਿਹੜੇ ਟਮਾਟਰ ਆ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਪੀਸ ਲੈਣਾ।
ਆਪਾਂ ਨੇ ਟਮਾਟਰਾਂ ਦੇ ਪੇਸਟ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦੇਣਾ। ਹੁਣ ਇਹ ਠੰਡਾ ਹੋ ਜਾਊਗਾ, ਕਿਉਂਕਿ ਟਮਾਟਰ ਆ ਜਿਹੜੇ ਠੰਡੇ ਆ ਵੀ ਇਹਦਾ ਪੇਸਟ ਆ ਜਿਹੜਾ। ਤੇ ਹੁਣ ਆਪਾਂ ਨੇ ਇਹਨੂੰ ਪੀਸਣਾ ਹੈ। ਪਾਣੀ ਆਪਾਂ ਨੇ ਬਿਲਕੁਲ ਨਹੀਂ ਵਰਤਣਾ ਇਹਨਾਂ ਨੂੰ ਪੀਸਣ 'ਚ, ਐਦਾਂ ਹੀ ਟਮਾਟਰਾਂ ਦਾ ਜਿਹੜਾ ਪੇਸਟ ਹੈ ਇਹਨੂੰ ਆਪਾਂ ਨੇ ਵਰਤੋਂ 'ਚ ਲੈਣਾ ਇਹਨਾਂ ਨੂੰ ਪੀਸਣ ਵਾਸਤੇ। ਹੁਣ ਆਪਾਂ ਨੇ ਥੋੜਾ ਥੋੜਾ ਕਰਕੇ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ, ਬਿਲਕੁਲ ਬਰੀਕ ਕਰ ਲੈਣਾ ਇਹਨੂੰ। ਇਹ ਆਪਣਾ ਪੇਸਟ ਆ ਜਿਹੜਾ ਬਣ ਕੇ ਤਿਆਰ ਆ। ਉਦੋਂ ਤੱਕ ਇਹਨੂੰ ਪਕਾਉਣਾ, ਕਿਉਂਕਿ ਆਪਾਂ ਨੇ ਟਮਾਟਰਾਂ ਜਿਹੜੇ ਕੱਚੇ ਪਾਏ ਆ ਤੇ ਇਹਦੇ ਪੇਸਟ ਮੁਤਾਬਕ ਆਪਾਂ, ਮੈਂ ਪਹਿਲਾਂ ਭੁੱਲ ਗਈ ਸੀ, ਆਪਾਂ ਜਦੋਂ ਆਪਾਂ ਪਿਆਜ਼ ਭੁੰਨਦੇ ਆ ਨਾ ਉਸ ਟਾਈਮ ਵੀ ਆਪਾਂ ਮਤਲਬ ਕਿ ਨਮਕ ਪਾ ਸਕਦੇ ਸੀ, ਤਾਂ ਪਿਆਜ਼ ਆ ਜਿਹੜੇ ਚੰਗੀ ਤਰ੍ਹਾਂ ਭੁੱਜ ਜਾਂਦੇ ਆ, ਪਰ ਮੈਂ ਧਿਆਨ ਨਹੀਂ ਕਰਿਆ, ਭੁੱਲ ਗਈ ਮੈਂ ਵੀਡੀਓ ਬਣਾਉਣ ਦੇ ਚੱਕਰ 'ਚ। ਹੁਣ ਆਪਾਂ ਇਹਦੇ ਵਿੱਚ ਆਹ ਗਰੇਵੀ ਸਾਰੀ ਦੇ ਮੁਤਾਬਕ, ਹਲਦੀ ਵਿੱਚ ਪਾਇਆ ਹੋਇਆ ਨਮਕ ਉਹ 'ਚ ਵੀ ਤੇਜ਼ ਆ, ਪਰ ਇਸ ਦੇ ਮੁਤਾਬਕ ਵੀ ਆਪਾਂ ਨੇ ਹੁਣ ਨਮਕ ਪਾ ਲੈਣਾ ਤੇ ਇਹਨੂੰ ਪਿਆ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਆਪਾਂ ਨੇ ਪਾ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਕੱਚਾ ਪਣ ਇਹਦਾ ਦੂਰ ਕਰ ਦੇਣਾ ਜਿਹੜੇ ਵਿੱਚ ਇਹਦੇ ਟਮਾਟਰਾਂ। ਇਹਨੂੰ ਗਰੇਵੀ ਨੂੰ ਬਣਾਉਣ ਤੇ ਮਿਹਨਤ ਤਾਂ ਲੱਗਦੀ ਆ, ਪਰ ਇਹਦੀ ਮੌਜ ਬੜੀ ਆ, ਫਿਰ ਆਪਾਂ ਜਿਵੇਂ ਮਰਜ਼ੀ ਵਰਤੀ ਜਾਈਏ, ਖਰਾਬ ਨਹੀਂ ਹੁੰਦੀ। ਖੁੱਲਾ ਜਿਹਾ ਤੇਲ ਪਾਉਣਾ। ਜੇ ਤੁਹਾਨੂੰ ਘੱਟ ਲੱਗਦਾ ਤੇਲ ਤਾਂ ਤੁਸੀਂ ਹੋਰ ਵੀ ਪਾ ਸਕਦੇ ਆ, ਪਰ ਅਲੱਗ ਗਰਮ ਕਰਕੇ ਪਾਉਣਾ ਤੇਲ, ਐਵੇਂ ਨਹੀਂ ਕੱਚਾ, ਫਿਰ ਕੱਚੇ ਦੀ ਤਾਂ ਫਿਰ ਵਿੱਚੋਂ ਉਹਦੀ ਨਾ ਕੁੜੱਤਣ ਆਊਗੀ ਜਿੱਕਣ ਮਹਿਕ ਜੀ ਸਰੋਂ ਦੇ ਤੇਲ ਦੀ। ਐਦਾਂ ਕਰਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਉਦੋਂ ਤੱਕ ਆਪਾਂ ਦੂਜੇ ਪਾਸੇ ਨਾ ਹਲਦੀ ਆ ਜਿਹੜੀ ਆਪਾਂ ਨੇ ਬਣਾ ਕੇ ਰੱਖੀ ਵੀ, ਚੰਗੀ ਤਰ੍ਹਾਂ ਭੁੰਨ ਕੇ ਆਪਾਂ ਨੇ ਉਹਦਾ ਪੇਸਟ ਬਣਾ ਲੈਣਾ, ਉਹਨੂੰ ਵਿੱਚ ਨਹੀਂ ਰਲਾਉਣਾ ਪਹਿਲਾਂ ਹੀ। ਇੱਧਰ ਵੱਜ ਰਹੇ ਆ ਛਿੱਟੇ, ਇਹਨੂੰ ਢੱਕ ਦਈਏ। ਇਹਦੇ ਵਿੱਚ ਆਪਾਂ ਨੇ ਨਮਕ ਪਾ ਦੇਣਾ। ਨਮਕ ਮੈਂ ਫੇਰ ਭੁੱਲ ਗਈ ਸੀ, ਦੇਖ ਲਓ ਢੱਕਤਾ ਸੀ। ਬਸ ਆ ਗਰੇਵੀ ਦੇ ਮੁਤਾਬਕ ਪਾ ਦੇਣਾ। ਇਹ ਦੇਖੋ ਇਹਦੇ ਵਿੱਚ ਕਿੰਨਾ ਤੇਲ ਆ, ਮੈਨੂੰ ਦੋ ਦਿਨ ਹੋ ਗਏ ਇਹਨੂੰ ਬਣਾਈ ਨੂੰ। ਆਪਾਂ ਨੇ ਇਹਨੂੰ ਇਸੇ ਤੇਲ ਵਿੱਚ ਇਹਨੇ ਬਿਲਕੁਲ ਪੀਸ ਹੋ ਜਾਣਾ, ਕਿਉਂਕਿ ਤੇਲ ਜ਼ਿਆਦਾ ਇਹਦੇ ਵਿੱਚ। ਇਹਦੀ ਅੱਗ ਆ ਜਿਹੜੀ ਮੱਧਮ ਕਰ ਦੇਣੀ, ਤੇਜ਼ ਅੱਗ ਤੇ ਨਹੀਂ ਬਾਅਦ ਚੋਂ ਪਕਾਉਣੀ, ਫਿਰ ਇਹ ਬਹੁਤ ਜ਼ਿਆਦਾ ਛਿੱਟੇ ਪੈਂਦੇ ਆ।
ਦੇਖੋ, ਬਿਲਕੁਲ ਤੇਲ ਆ ਜਿਹੜਾ ਛੱਡਤਾ, ਪਰ ਇਹਨੂੰ ਆਪਾਂ ਨੇ ਅਜੇ ਹੋਰ ਵੀ ਪਕਾਉਣਾ ਹੈ। ਵੀਡੀਓ ਤੇ ਬਣੇ ਰਹੋ। ਇਹਦੀ ਕੰਡੀਸ਼ਨ ਆ ਜਿਹੜੀ ਕਹੀ ਜੀ ਹੋਣੀ ਚਾਹੀਦੀ ਆ। ਇਹ ਦੇਖੋ, ਆਲੇ ਦੁਆਲੇ ਤੇਲ ਦਿਖਦਾ ਹੋਣਾ ਤੁਹਾਨੂੰ। ਬਿਲਕੁਲ ਮਸਾਲੇ ਨੇ ਤੇਲ ਛੱਡਤਾ ਇਹਨੇ, ਪਰ ਅਜੇ ਵੀ ਆਪਾਂ ਨੇ ਇਹਨੂੰ ਹਲਦੀ ਨੂੰ ਵਿੱਚ ਨਹੀਂ ਪਾਉਣਾ ਇਹਦੇ, ਇਹ ਹੋਰ ਪੱਕਣਾ ਚਾਹੀਦਾ ਜੇ। ਬਿਲਕੁਲ ਤੇਲ ਇਹਦਾ ਜਦੋਂ ਬਾਹਰ ਨਿਕਲਿਆ ਆਵੇ ਨਾ, ਆਪਾਂ ਨੇ ਉਦੋਂ ਤੱਕ ਭੁੰਨਣਾ ਇਹਨੂੰ। ਇਹਦਾ ਰੰਗ ਦੇਖੋ ਕਿੰਨਾ ਸੋਹਣਾ ਬਦਲ ਗਿਆ। ਇਹਨੇ ਛਿੱਟੇ ਪਾਉਣੇ ਵੀ ਬੰਦ ਕਰਤੇ ਹੁਣ। ਜਿਵੇਂ ਜਿਵੇਂ ਇਹ ਬਣਦੀ ਜਾਂਦੀ ਹੈ, ਫਿਰ ਇਹਦੇ ਛਿੱਟੇ ਵੀ ਆਲੇ ਦੁਆਲੇ ਨਹੀਂ ਵੱਜਦੇ। ਨਹੀਂ ਪਹਿਲਾਂ ਬਹੁਤ ਕਾਫੀ, ਮੈਂ ਹੁਣ ਸਾਫ਼ ਕਰਤੇ। ਐਵੇਂ ਇਹ ਬਣਨੀ ਚਾਹੀਦੀ ਹੈ। ਦੇਖੋ, ਬਿਲਕੁਲ ਇਹਨੇ ਤਲਾ ਜਿਹੜਾ ਕੜਾਹੀ ਦਾ ਛੱਡਤਾ ਤੇ ਇਹਦੇ ਨਾਲ ਵੀ ਨਹੀਂ ਲੱਗਦਾ। ਆਪਣੀ ਜਿਹੜੀ ਕੜਛੀ ਜੋ ਵੀ ਆਪਾਂ ਵਰਤਦੇ ਆ ਨਾ, ਇਹਦੇ ਨਾਲ ਵੀ ਨਹੀਂ ਲੱਗਦਾ। ਇਹ ਹੁਣ ਬਿਲਕੁਲ ਬਣ ਗਿਆ। ਹੁਣ ਆਪਾਂ ਨੇ ਇਹਦੇ ਵਿੱਚ ਪਾਉਣੀ ਆ ਹਲਦੀ। ਹਲਦੀ ਆਪਣੀ ਬਿਲਕੁਲ ਪਹਿਲਾਂ ਬਣੀ ਵੀ ਆ, ਉਹਦੇ ਵਿੱਚ ਆਪਾਂ ਨੇ ਬਿਲਕੁਲ ਪਾਣੀ ਨਹੀਂ ਪਾਇਆ, ਤੇਲ ਖੁੱਲਾ ਪਾਇਆ ਹੋਇਆ ਸੀ, ਉਦਾਂ ਹੀ ਉਹਨੂੰ ਗ੍ਰਾਈਂਡ ਕਰ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ ਤੇ ਇਹਨੂੰ ਥੋੜਾ ਹੋਰ ਪਕਾਉਣਾ ਹੈ। ਵੈਸੇ ਹਲਦੀ ਪੱਕੀ ਹੋਈ ਆ, ਪਰ ਇਹਨੂੰ ਥੋੜਾ ਹੋਰ ਪਕਾ ਲੈਣਾ। ਇਹਦੀ ਸ਼ੈਲਫ ਲਾਈਫ ਓਨੀ ਓ ਵੱਧਦੀ ਆ, ਜੇ ਕੱਚਾ ਰਹਿ ਜਾਵੇ ਫਿਰ ਛੇਤੀ ਖਰਾਬ ਹੋ ਜਾਂਦਾ। ਹਰ ਤਰ੍ਹਾਂ ਦੀ ਸਬਜ਼ੀ ਵਿੱਚ ਇਹ ਪੇਸਟ ਆ ਜਿਹੜਾ ਤੁਸੀਂ ਪਾ ਸਕਦੇ ਆ ਤੇ ਬੜੀ ਆਸਾਨੀ ਨਾਲ ਆਪਣਾ ਕੰਮ ਆ ਜਿਹੜਾ ਘੰਟਿਆਂ ਦਾ ਮਿੰਟਾਂ ਵਿੱਚ ਕਰ ਸਕਦੇ ਆ। ਇਹਨੂੰ ਫਰੀਜ਼ ਕਰਕੇ ਰੱਖ ਸਕਦੇ ਆ ਤੇ ਸਾਲ ਭਰ ਵਰਤ ਸਕਦੇ ਆ। ਉਂਝ ਇਹਨੂੰ ਤੁਸੀਂ ਪੰਦਰਾਂ ਦਿਨ ਕੱਚ ਦੇ ਬੋਲ ਵਿੱਚ ਪਾ ਕੇ ਕਿਸੇ ਵਿੱਚ ਫਰਿੱਜ ਵਿੱਚ ਰੱਖ ਸਕਦੇ ਆ। ਇਸ ਤਰ੍ਹਾਂ ਤੁਸੀਂ ਬਣਾ ਕੇ ਤੇ ਕੱਚੀ ਹਲਦੀ ਦਾ ਫਾਇਦਾ ਉਠਾਓ, ਸਰੀਰ ਵਾਸਤੇ ਬਹੁਤ ਠੀਕ ਰਹਿੰਦੀ ਆ। ਇਹ ਮਸਾਲਾ ਨਹੀਂ, ਇਹ ਤਾਂ ਦਵਾਈ ਬਣ ਗਈ ਆਪਣਾ। ਇਹ ਦੇਖੋ, ਮਸਾਲਾ ਬਹੁਤ ਸੋਹਣਾ ਗਰੇਵੀ ਦਾ ਬਣ ਕੇ ਤਿਆਰ ਹੋ ਗਿਆ।